ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੂੜੀ ਬਣਾਈ ਜਾਂਦੇ ਸੀਗੇ, ਸੋਚਿਆ ਚਲੋ ਇੱਕ ਵੀਡੀਓ ਪਾ ਲਈਏ, ਕਿਉਂਕਿ ਅੱਜ ਆਪਣਾ ਕੰਮ ਫਾਈਨਲ ਹੋ ਚੱਲਿਆ ਤੂੜੀ ਦਾ। ਬਸ ਪੰਜ ਕਿੱਲੇ ਰਹਿ ਗਈ ਹੈ ਤੂੜੀ ਬਣਾਉਣ ਵਾਲੀ, ਤੇ ਅੱਜ ਮਸ਼ੀਨ ਠੱਲ ਦਿਆਂਗੇ ਸਾਰੀ ਬਣਾ ਕੇ, ਫਿਰ ਇਹਦੀ ਕਰਦੇ ਆ ਸਫਾ ਸਫਾਈ। ਤੇ ਸਾਡੇ ਏਰੀਏ 'ਚ ਤਾਂ ਤਕਰੀਬਨ ਦੋ ਪੌਣੇ ਦੋ ਟਰਾਲੀਆਂ ਨਿਕਲ ਰਹੀਆਂ ਕਿੱਲੇ ਦੀਆਂ। ਬਾਕੀ ਏਰੀਆ 'ਚ ਤਾਂ ਪਤਾ ਨਹੀਂ ਕਿੰਨੀਆਂ ਨਿਕਲ ਰਹੀਆਂ। ਕਣਕ ਵੀ ਇਸ ਵਾਰੀ ਚੰਗੀ ਨਿਕਲੀ ਹੈ ਸਾਰਿਆਂ ਦੀ, ਪਰ ਜਿੱਥੇ ਕਈ ਜਗ੍ਹਾ ਅੱਗ ਲੱਗੀ ਆ, ਬਹੁਤ ਉਸ ਚੀਜ਼ ਦਾ ਨੁਕਸਾਨ ਹੋਇਆ। ਪਹਿਲੇ ਵਾਰੀ ਮਸ਼ੀਨ ਚਲਾਈ ਸੀ ਆਪਾਂ ਤਾਂ ਇਹ, ਪਹਿਲਾਂ ਕਦੇ ਤੂੜੀ ਵਾਲੀ ਮਸ਼ੀਨ ਦਾ ਪੰਗਾ ਹੀ ਨਹੀਂ ਲਿਆ ਸੀ। ਚਲੋ ਆਪਾਂ ਤਾਂ ਆਪਦੀ ਆਪਦੀ ਬਣਾ ਕੇ ਤੇ ਮਸ਼ੀਨ ਹੁਣ ਬਸ ਠੱਲ ਦਿਆਂਗੇ। ਅੱਜ ਪੂਰਾ ਹਫਤਾ ਹੋ ਗਿਆ ਇਹਨੂੰ ਚੱਲੀ ਜਾਂਦੀ ਨੂੰ। ਇਹ ਵੱਟ ਵਾਲਾ ਗੇੜਾ ਸੀ, ਤਾਂ ਕਰਕੇ ਥੋੜ੍ਹਾ ਜਿਹਾ ਇੱਥੇ ਫਿਰ ਸਲੋ ਕਰਕੇ ਇਹਦੇ ਲਾਇਆ ਇਹਨੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।